औनदे सेवक सारे बालक हाजरी लाएंगे बोलिए सच्चे दरबार की जय जय जयकारा बोले शंकर जी दा सच्चे दरबार की जय हेलो वठ <laughs> <laughs> ਮੰਢੀ ਲਾਓ ਜਰਾ ਇੱਕ ਸ਼ਬਦ ਹਾਂਜੀ ਸ਼ਬਦ ਹੋ ਸੱਜਣ ਕੀ ਗਏ ਏਕਾ ਸਾਡੇ ਸੰਕਰ ਬਾਪਾ ਜੀ ਦਾ ਸੱਚੇ ਦਰਵਾਜ਼ੇ बाबा विश्वकर्मा जी दा बोल सच्चे दरबारी की जय जयकारा मेरे सृष्टि के मालिक जी दा बोल सच्चे दरबारी की जय जयकारा मेरे लड्डू गोपाल जी दा बोलिए सच्चे दरबारी की जय जयकारा मेरे राधा माता जी दा बोलिए सच्चे दरबारी की जय जयकारा अपने अपने गुरु महाराज जी दा बोलिए सच्चे दरबारी ਗੁਰੂ ਬਾਪਾ ਜੀ ਦੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਪਰਬ ਦੇ ਉੱਪਰ ਇਹ ਬਹੁਤ ਵਾਹਿਗੁਰੂ ਜੀ ਸਾਡੇ ਸ਼ਹਿਰ ਤੇ ਬਖਸ਼ਿਸ਼ ਹੈ ਕਿ ਸਾਲੀਆਂ ਹੀ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਰਲ ਕੇ ਇਸ ਪਰਬ ਨੂੰ ਬੜੀ ਖੁਸ਼ੀ ਨਾਲ ਤੇ ਹੌਸਲੇ ਨਾਲ ਮਨਾ ਰਹੀਆਂ ਨੇ ਕਿਉਂਕਿ ਹਿੰਦ ਦੀ ਚਾਦਰ ਕਹਿ ਜਾਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਸਿਲਾ ਹੀ ਹੈ ਜੋ ਅੱਜ ਅਸੀਂ ਇੰਨਾ ਸੌਖਾ ਧਰਮ ਅਪਣਾ ਰਹੇ ਆਂ ਧਰਮ ਨੂੰ ਮੰਨ ਰਹੇ ਆਂ ਤੇ ਧਰਮ ਨੂੰ ਮਨਾ ਰਹੇ ਆਂ ਵਰਨਾ ਇੱਥੇ ਕੋਈ ਤਿਲਕ ਜੰਜੂ ਕੋਈ ਟੋਪੀ ਪਗੜੀ ਕੋਈ ਨਜ਼ਰ ਨਾ ਆਉਂਦੀ ਸੋ ਉਹਨਾਂ ਦੀ ਇਸ ਸ਼ਹਾਦਤ ਨੂੰ ਧਿਆਨ ਵਿੱਚ ਰੱਖਦੇ ਹੋਏ 28 ਤਾਰੀਖ ਨੂੰ ਜਿਹੜਾ ਨਗਰ ਕੀਰਤਨ ਦਾ ਪ੍ਰੋਗਰਾਮ ਸਾਰੀਆਂ ਜਥੇਬੰਦੀਆਂ ਨੇ ਸਾਡੇ ਸ਼ਹਿਰ ਨੇ ਰਲ ਕੇ ਮਨਾਇਆ ਉਹ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਾਰੇ ਹੀ ਸਵੇਰੇ 9:30 ਵਜੇ ਮੰਜੀ ਸਾਹਿਬ ਗੁਰਦੁਆਰੇ ਤੋਂ ਪ੍ਰਸਥਾਨ ਕਰਾਂਗੇ ਜੋ ਦੱਸਿਆ ਹੋਇਆ ਰੂਟ ਹੈ ਉਹਦੇ ਮੁਤਾਬਕ ਸਾਰੇ ਸ਼ਹਿਰ ਚੋਂ ਹੁੰਦੇ ਹੋਏ ਪਾਲਕੀ ਸਾਹਿਬ ਦੇ ਪਿੱਛੇ-ਪਿੱਛੇ ਅਸੀਂ ਸਾਰੇ ਉਸ ਜਲੂਸ ਦਾ ਸਾਥ ਦੇ ਕੇ ਉਸ ਨਗਰ ਕੀਰਤਨ ਦਾ ਸਾਥ ਦੇ ਕੇ ਸਾਰੇ ਜਣੇ ਰਲ ਕੇ ਚੱਲੀਏ ਔਰ ਤਕਰੀਬਨ 3 ਵਜੇ ਤੱਕ ਅਸੀਂ ਆਈਟੀਆਈ ਪਹੁੰਚੀਏ ਜਿੱਥੇ ਕਿ ਲੰਗਰ ਦਾ ਪੂਰਾ ਇੰਤਜ਼ਾਮ ਹੈ ਉੱਥੇ ਸਟੇਜ ਵੀ ਲੱਗੀ ਹੋਏਗੀ ਆਪਣੇ ਭਾਵ ਵੀ ਦੱਸੇ ਜਾਣਗੇ ਤੇ ਰਸਤੇ ਵਿੱਚ 10 ਜਗ੍ਹਾ ਤੇ ਤਕਰੀਬਨ ਸਟਾਲ ਵੀ ਲੱਗੇ ਹੋਏ ਨੇ ਤੇ ਉੱਥੇ ਸਟਾਲ ਤੇ ਪ੍ਰਸ਼ਾਦ ਦਾ ਵੀ ਇੰਤਜ਼ਾਮ ਹੈ ਉਹ ਸਾਰਾ ਪ੍ਰਸ਼ਾਦਾ ਲੈਣ ਸਾਰਾ ਸੁਖਮਾਨੰਨ ਤੇ ਸਾਰਾ ਨਗਰ ਕੀਰਤਨ ਜਿਹੜਾ ਆ ਉਹ ਹੁੰਮ ਹੁਮਾ ਕੇ ਸ਼ਰਧਾ ਭਾਵਨਾ ਦੇ ਨਾਲ ਸਤਕਾਰ ਦੇ ਨਾਲ ਉਹ ਸਾਰੇ ਜਣੇ ਹਲਕੇ ਚੱਲਣ ਸਾਡੀ ਸਾਰੀ ਜਥੇਬੰਦੀਆਂ ਵੱਲੋਂ ਇਹ ਸਾਰੇ ਸ਼ਹਿਰ ਨੂੰ ਇਲਾਕੇ ਨੂੰ ਇਹ ਪ੍ਰਾਰਥਨਾ ਹੈ ਬੇਨਤੀ ਹੈ ਕਿ 9:30 ਵਜੇ ਮੰਜੀ ਸਾਹਿਬ ਗੁਰਦੁਆਰੇ ਪਹੁੰਚਣ ਉੱਥੋਂ ਐਗਜ਼ੈਕਟ 10:00 ਵਜੇ ਅਸੀਂ ਪ੍ਰਸਥਾਨ ਕਰੀਏ ਤੇ 3:00 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਆਈਟੀਆਈ ਪਹੁੰਚੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਹਿੰਦ ਦੀ ਜਾਦਰ ਸ੍ਰੀ ਗੁਰਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਲਈ ਜਿਹੜਾ 28 ਤਰੀਕ ਨੂੰ ਨਗਰ ਕੀਰਤਨ ਮੰਜੀ ਸਾਹਿਬ ਗੁਰਦੁਆਰੇ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਹੁੰਦਾ ਹੋਇਆ ਲਾਸਟ ਦੇ ਵਿੱਚ ਆਈਟੀਆਈ ਪਹੁੰਚੀ ਹੋਇਆ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਨਗਰ ਕੀਰਤਨ ਵਿੱਚ ਉਮਮਾ ਕੇ ਪਹੁੰਚੋ ਤਾਂ ਕਿ ਆਪਾਂ ਹਿੰਦ ਦੀ ਜਾਦਰ ਸ੍ਰੀ ਗੁਰਤੇਗ ਬਹਾਦਰ ਜੀ ਨੂੰ ਸੱਚੀ ਸਤਿਗੁਰੂ ਜੀ ਦੇ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਮੈਂ ਸਭ ਨੇ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਇੱਕ ਛੋਟੇ ਦੇ ਮੈਸੇਜ ਦੇ ਉੱਤੇ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਫਿਰ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸ਼ਹੀਦੀ ਪਰਬ ਸਾਡੇ 350 ਸਾਲਾਂ ਮਨਾ ਲਈ ਪਲੇਟਫਾਰਮ ਤੇ ਇਕੱਠੀਆਂ ਹੋ ਗੀਆਂ ਤੇ ਮੈਂ ਸਮਝਦਾ ਇੱਕ ਇਤਿਹਾਸਿਕ ਮੌਕਾ ਸੀ ਜਦੋਂ ਇਹ ਗੱਲ ਸ਼ੁਰੂ ਹੋਈ ਤੇ ਉਸ ਦੇ ਨਾਲ ਹੀ ਸਾਰਿਆਂ ਨੇ ਇਹਨਾਂ ਵਧੀਆ ਰਿਸਪਾਂਸ ਦਿੱਤਾ ਕਿ ਅੱਜ ਸਾਨੂੰ ਚਾਹੇ ਮਨਜੀ ਸਾਹਿਬ ਮੈਨੇਜਮੈਂਟ ਚਾਹੇ ਹਰਮਾਨਿਕ ਮਿਸ਼ਨ ਸਿਆਸਾਡੀ ਅਸੀਂ ਕਰ ਰਹੇ ਹਾਂ ਮਗਰ ਸਾਨੂੰ ਮਹਿਸੂਸ ਨਹੀਂ ਹੋ ਰਿਹਾ ਕਿ ਅਸੀਂ ਕਰ ਰਹੇ ਹਾਂ ਜਾਂ ਸਾਡੇ ਜਿੰਮੇ ਜਿੰਮੇਵਾਰੀ ਹੈ ਸਭ ਤੋਂ ਵੱਡੀ ਜਿੰਮੇਵਾਰੀ ਜੋ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਔਰ ਸਮਾਜਿਕ ਤਥੇਬੰਦੀਆਂ ਤੇ ਹਰ ਤਰ੍ਹਾਂ ਦੇ ਵਰਗ ਨੇ ਇਹ ਜਿੰਮੇਵਾਰੀ ਲਈ ਹੈ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਤਰਵਾਦ ਵੀ ਕਰਦਾ ਔਰ ਆਸ ਕਰਦਾ ਕਿ ਜਿਨਨੇ ਲਗਨ ਦੇ ਨਾਲ ਇਤਨੇ ਪਿਆਰ ਦੇ ਨਾਲ ਇਹ ਸੇਵਾ ਨੂੰ ਸਮਰਪਿਤ ਹੋਏ ਨੇ ਗੁਰੂ ਸਾਹਿਬ ਇਹਨਾਂ ਦੀਆਂ ਬਨੂ ਤੋਂ ਮੰਭੀ ਪੂਰਨ ਕਰਦੇ ਨਾਲ ਨਾਲ ਇੱਕ ਅਜਿਹਾ ਪਲੇਟਫਾਰਮ ਸ਼ਹਿਰ ਦੇ ਵਿੱਚ ਬਣਦਾ ਹੈ ਜਿਹਦੇ ਵਿੱਚ ਕਿਸੇ ਵਕਤ ਵੀ ਕੋਈ ਧਾਰਮਿਕ ਪ੍ਰੋਗਰਾਮ ਹੋਵੇ ਤੇ ਆਪਾਂ ਸਾਰੇ ਇੱਕ ਪਲੇਟਫਾਰਮ ਦੇ ਇਕੱਠੇ ਹੋਈਏ ਤੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਪਹਿਲਾਂ ਹੀ ਕਿ ਉਹ ਜੋ 28 ਤਰੀਕ ਦਾ ਨਗਰ ਕੀਰਤਨ ਹੈ ਉਹ ਸਵੇਰੇ ਤਕਰੀਬਨ 10:00 ਵਜੇ ਤੋਂ ਪਹਿਲਾਂ ਪਹਿਲਾਂ ਰਬ ਹੋ ਜਾਏਗਾ ਉਹਦਰ ਮੰਦਿਰ ਸਾਹਿਬ ਤੋਂ ਸ਼ੈਲ ਦੀ ਪਰਕਰਮਾ ਕਰਦੇ ਕਰਦੇ ਹੋਏ ਨਾਲ ਨਾਲ ਜਿੱਥੇ ਸ਼ਹਿਰ ਦੀ ਸੰਗਤ ਸ਼ਹਿਦੀਆਂ ਸਾਰੀਆਂ ਜਿੱਥੇ ਪੰਧੀਆਂ 71 ਹੋ ਰਹੀਏ ਨੇ ਉਸ ਵਿੱਚ ਬਾਰੋਂ ਪਿੰਡਾਂ ਚ ਵੀ ਕਾਫੀ ਸੰਗਤ ਆ ਰਹੀ ਹੈ ਉਸ ਸ਼ਾਮ ਨੂੰ ਲਈ ਆਪਾਂ ਸਾਰੇ ਹੀ ਜਲਾ ਪੱਧਰ ਤੇ ਨੂੰ ਮੰਗਾਈਏ ਤੇ ਉਸ ਦੇ ਨਾਲ ਹੀ ਇੱਕ ਬੇਨਤੀ ਹੋ ਰਹੀ ਹੈ ਕਿ ਉਸ ਦੇ ਨਾਲ ਨਗਰ ਕੀਰਤਨ 23 ਔਰ 30 ਉਹ ਦੋਨੇ ਰਾਤ ਦੇ ਸਮੇਂ ਗੁਰਦਵਾਰਾ ਮਜੀਦ ਸਾਹਿਬ ਮੋੜੀ ਨੇ ਆਪਾਂ ਉਸ ਦੀ ਹਾਜ਼ਰੀ ਕਰੀਏ ਤੇ ਇੱਕ ਅਜਿਹਾ ਮੈਸੇਜ ਆਪਾਂ ਪੂਰੇ ਪੰਜਾਬ ਨੂੰ ਨਹੀਂ ਬਲਕਿ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ ਤੇ ਦੇਈਏ ਕਿ ਨਵਾਂ ਸ਼ਹਿਰ ਨਹੀਂ ਉਹ ਚੀਜ਼ ਕਾਰਖਾਨਾ ਜਿਹੜੀ ਕਿਤੇ ਸ਼ਹਿਰਬਾਣ ਨਾ ਹੋਈ ਹੋਵੇ ਬਹੁਤ ਬਹੁਤ ਬਾਕ ਵਾਹਿਗੁਰੂ ਜੀ ਤਰਫੋਂ ਸਾਹਿਬ ਵਾਹਿਗੁਰੂ ਜੀ ਨਿਕੂ ਰਾਮ ਜੀ ਇੱਕ ਨੇ ਧੁਰ ਕੀ ਬਾਣੀ ਲਿਖਦੀ ਇੱਕ ਨੇ ਹੈ ਸੰਵਿਧਾਨ ਇੱਕ ਹੈ ਗੁਰੂ ਰਬਦਾਸ ਦੂਜੇ ਬਾਬਾ ਸਾਹਿਬ ਮਹਾਨ ਪਰਾਦੀਨ ਦਾ ਪਾਪ ਹੈ ਗੱਲ ਗੁਰੂ ਰਬਦਾਸ ਨੇ ਕੀਤੀ ਪੜੋ ਜੁੜੋ ਸੰਘਰਸ਼ ਕਰੋ ਥਾਪੀ ਭੀਮ ਨੇ ਦਿੱਤੀ ਸਤਿਕਾਰਯੋਗ ਸਾਥੀਓ ਅੱਜ ਸਾਬ੍ਹ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਦਾ 650 ਸਾਲ ਦੀ ਜਨਮ ਸਾਖੀ ਨੂੰ ਸਮਰਪਤ ਲਗਭਗ 6 ਮਹੀਨੇ ਤੋਂ ਪਹਿਲਾਂ ਅਸੀਂ ਤਹਿਈਆ ਕਰ ਰਹੇ ਹਾਂ ਕਿ ਸਾਬ੍ਹ ਸ੍ਰੀ ਗੁਰੂ ਰਵਦਾਸ ਮਹਾਰਾਜ ਜੀ ਦਾ 650 ਸਾਲ ਦਾ ਜਿਹੜਾ 227 ਦੇ ਵਿੱਚ ਆਣਾ ਉਹ ਪੂਰੇ ਦੇਸ਼ ਦੇ ਵਿੱਚ ਨਹੀਂ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਵੇ ਅਸੀਂ ਲੰਗਰ ਨਹੀਂ ਖਾਣਾ ਅਸੀਂ ਕਿਸੇ ਦੀ ਚੁਗਲੀ ਨਹੀਂ ਕਰਨੀ ਅਸੀਂ ਸਤਗੁਰੂ ਰਬਦਾਸ ਮਹਾਰਾਜ ਜੀ ਨੇ ਜੋ ਸਾਨੂੰ ਦੱਸਿਆ ਉਹਤੇ ਚੱਲਣਾ ਸਾਹਿਬ ਸਤਗੁਰੂ ਰਬਦਾਸ ਜੀ ਨੇ ਕਿਹਾ ਕਿ ਰਬਦਾਸ ਸੁਖਵੇਂ ਬਸੰਦ ਕੋ ਗੱਗਵੇਂ ਦੋਹਾਂ ਥਾਂ ਇਕ ਸੁਖ ਸਮਰਾਜ ਮੇ ਦੂਜਾ ਮਰਗੜ گاਉਂ ਸਮਰਾਜ ਕਿਹੜਾ ਆ ਸਮਰਾਜ ਬਹੁਤ ਵੱਡਾ ਕਾਰੋਬਾਰ ਸਮਰਾਜ ਬਹੁਤ ਵੱਡਾ ਰਾਜਪਾਗ ਅੱਜ ਅਸੀਂ ਸਤਿਗੁਰੂ ਰਬਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਭੁੱਲ ਗਏ ਅਸੀਂ ਉਹਨਾਂ ਦੀ ਬਾਣੀ ਨੂੰ ਭੁੱਲ ਗਏ ਜਦੋਂ ਕਿਤੇ ਨਗਲਿਆ ਹੁੰਦੀਆਂ ਅਸੀਂ ਆਪਣੀ ਮਾਸੀ ਨੂੰ ਵੀ ਸਾਥ ਦੇ ਆ ਅਸੀਂ ਆਪਣੀ ਭੂਆ ਦੀ ਕੁੜੀ ਨੂੰ ਵੀ ਸਾਥ ਦੇ ਆ ਪਰ ਸਤਿਗੁਰੂ ਰਵਦਾਦ ਜੀ ਦਾ 650 ਸਾਲ ਦਾ ਲਗਭਗ ਮੀਨਾ ਹੋ ਗਿਆ ਕਿਸੇ ਪਿੰਡ ਦੇ ਕਿਸੇ ਨੇ ਨਹੀਂ ਕਿਹਾ ਹੈਗਾ ਬੇਪੂਆ ਜੀ ਆਓ ਮਾਮਾ ਜੀ ਆਓ ਸਤਿਗੁਰੂ ਰਵਦਾਸ ਮਹਾਰਾਜ ਜੀ ਦਾ ਸਾਡੇ ਪਿੰਡ ਦੇ ਵਿੱਚ 650 ਸਾਲ ਦਾ ਜਮਦਨ ਮਨਾ ਰਹੇ ਆ ਸਤਿਕਾਰਯੋਗ ਸਾਥੀਓ ਗੁਰੂ ਰਵਦਾਦ ਜੀ ਨੇ ਜਿਦਾ ਬਾਬਾ ਜੀ ਕਹਿ ਕੇ ਗਏ ਆ ਗੁਰੂ ਰਵਦਾਦ ਜੀ ਨੇ ਸਾਡੇ ਲਈ 151 ਸਾਲ ਸੰਘਰਸ਼ ਕੀਤਾ ਅੱਜ ਜੇ ਅਸੀਂ ਦੇਖਦੇ ਵਿੱਚ ਅਮਰੀਕਾ ਕੈਨੇਡਾ ਦੇ ਵਿੱਚ ਗਏ ਆ ਇਹ ਗੁਰੂ ਰਵਦਾਸ ਜੀ ਦੀ ਬਦੌਲਤ ਅਮਰੀਕਾ ਕੈਨੇਡਾ ਇੰਗਲੈਂਡ ਕਿਸੇ ਦੀ ਛੱਡਨ ਨੂੰ ਰੂਹ ਹੀ ਕਰਦੀ ਕਿਸੇ ਦੀ ਛੱਡਨ ਨੂੰ ਦੀ ਰੂਹ ਕਰਦੀ ਜੇ ਕੋਈ ਰਾਦ ਆਲੀ ਭੇਦ ਹੋਏ ਉਹ ਲੱਖਾਂ ਹਜ਼ਾਰਾਂ ਰੁਪਈਆ ਉਹ ਛੱਡ ਕੇ ਤਾਂ ਉੱਥੋਂ ਛੱਡ ਕੇ ਦੂਏ ਪਾਸੇ ਚਲ ਜਾਂਦਾ ਆ ਪਰ ਭਾਰਤ ਦੇ ਦੋ ਵਿਅਕਤੀ ਜਿਹੜੇ ਆ ਉਹ ਇੰਗਲੈਂਡ ਨੂੰ ਵੀ ਛੱਡ ਗਏ ਆ ਉਹ ਅਮਰੀਕਾ ਨੂੰ ਵੀ ਛੱਡ ਕੇ ਆਏ ਆ ਅਮਰੀਕਾ ਨੂੰ ਸਭ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਬਾਬੂ ਮੰਗੂ ਰਾਮ ਜੀ ਆ ਉਹ 1913 ਦੇ ਵਿੱਚ ਛੱਡ ਕੇ ਆਇਆ ਦੂਜੇ ਮਹਾਰਾਸ਼ਟਰ ਦੇ 바ਵਾ ਸਾਹਿਬ ਡਾਕਟਰ ਪੀਮਰਾਓ ਮੇਟਕਰ ਜੀ ਆ ਜਿਹੜੇ 1915 ਨੂੰ ਅਮਰੀਕਾ ਤੋਂ ਛੱਡ ਕੇ ਗਏ ਸਤਿਕਾਰਯੋਗ ਸਾਥੀਓ ਆਪ ਗੁਰੂ ਰਵਦਾਧ ਜੀ ਦੀ ਜੇ ਪਛਾੜਤਾ ਨੂੰ ਫਲਾਣਾ ਆ ਜੇ ਗੁਰੂ ਰਵਦਾਧ ਜੀ ਦੀ ਗੱਲ ਨੂੰ ਅੱਗੇ ਵਧਾਣਾ ਆ ਸਾਨੂੰ 2027 ਦੇ ਵਿੱਚ ਗੁਰੂ ਰਵਦਾਧ ਜੀ ਦੀ ਸੋਚ ਬਣਾ ਰਾਜ ਭਾਗ ਲਿਆਣਾ ਚਾਹੀਦਾ ਆ ਔਰ ਆਪਣੇ ਬੱਚਿਆਂ ਨੂੰ ਰਾਜ ਭਾਗ ਦੇ ਮਾਲਕ ਬਣਾਉਣਾ ਚਾਹੀਦਾ ਆ ਔਰ ਆਪਣੇ ਬੱਚਿਆਂ ਨੂੰ ਭੜਾ ਵਿਖਾ ਕੇ ਆਈਐਸ ਅਫਸਰ ਬਣਾਉਣਾ ਚਾਹੀਦਾ ਇੰਨੀ ਗੱਲ ਕਰਦਾ ਹੋਇਆ ਮੈਂ ਰਜਾ ਲੈਂਦਾ ਹਾਂ ਔਰ ਪੂਰੇ ਪਿੰਡ ਵਾਸੀਆਂ ਦਾ ਔਰ ਜਿੰਨੇ ਵੀ ਸਾਡੇ ਸੰਯੋਗੀ ਆ ਅਜਮੇਸ਼ ਚਾਹ ਜੀ ਲੱਧਰ ਨਵਾਂ ਸ਼ਹਿਰ ਤੋਂ ਜਿਨ੍ਹਾਂ ਨੇ ਲਾਈਵ ਦਾ ਪ੍ਰੋਗਰਾਮ ਕੀਤਾ ਆ ਔਰ ਟੈਂਟ ਦੀ ਜਿਹੜੀ ਸੇਵਾ ਆ ਉਹ ਸਾਡੇ ਲਾਲ ਚੰਦ ਜੀ ਲਾਲੀ ਜਿਹੜੇ ਲੈਟ ਦੀ ਸੇਵਾ ਆ ਉਹ ਸਾਡੇ ਜੋਗਰਾਜ ਜੀ ਜੋਗੀ ਹੋਰ ਵੀ ਜਿੰਨੇ ਦਾਨੀ ਸੱਜਣਾ ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਇੰਨੀ ਗੱਲ ਕਹਿੰਦਾ ਹੋਇਆ ਜੈ ਜੰਨਨਾ ਜੈ ਭੀਮ ਜੈ ਭਾਰਤ ਕਸ਼ਮੀਰ ਪੋਟਾ ਜੀ ਜਰਮਨ ਤੋਂ ਜਿਹੜੇ ਬਹੁਤ ਸੇਵਾ ਕਰਦੇ ਆ ਕਸ਼ਮੀਰ ਪੋਟਾ ਜੀ ਜਰਮਨ ਤੋਂ ਉਹਨਾਂ ਨੇ ਵੀ ਸਾਨੂੰ ਸੇਵਾ ਭੇਜੀ ਆ ਜੈ ਭੀਮ ਜੈ ਭਾਰਤ ਜੈ ਸਾਹਿਬ ਕਾਂਸ਼ੀram ਜੀ ਧੰਨਵਾਦ ਜੀ ਇਹ ਸੱਜਣਾਂ ਸ਼ਹਿਰ ਪਗਸੇਗ ਨਗਰ ਦਾ ਸਵੰਧਕ ਅਰਜ਼ੀਆਂ ਵਿਸ਼ੇਸ਼ ਸਰਗਰਮੀਆਂ ਕੱਲ ਫੇਰ ਦਮੀਆਂ ਤੇ ਤਾਰੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਮਾਂਗੇ ਉਦੋਂ ਤੱਕ ਵਾਸਤੇ ਪਤਲੀ ਸੀ ਇਜਾਜ਼ਤ ਦਿਓ ਧੰਨਵਾਦ